ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਚੱਬੇ ਸਾਹਿਬ ਦੀ ਧਰਤੀ ਤੇ ਨੌਜਵਾਨ ਮੁੰਡੇ ਖੇਡ ਰਹੇ ਕਬੱਡੀ। ਨਵੇਂ ਨਵੇਂ ਜਾਫੀ ਤੇ ਨਵੇਂ ਨਵੇਂ ਰੇਡਰ ਮੁੰਡੇ ਬਣ ਰਹੇ ਨੇ। ਆਪ ਸਭ ਵੀਰਾਂ ਨੂੰ ਬੇਨਤੀ ਆ ਕਿ ਜਿੱਦਾਂ ਜਿਵੇਂ ਇਹ ਵੀਰ ਖੇਡ ਰਹੇ ਆ, ਨਸ਼ਿਆਂ ਨੂੰ ਤਿਆਗੋ ਤੇ ਖੇਡ ਕਬੱਡੀ, ਮਾਂ ਖੇਡ ਕਬੱਡੀ ਨੂੰ ਪ੍ਰੇਮ ਕਰੋ ਤੇ ਕਬੱਡੀ ਖੇਡੋ ਤੇ ਆਪਣਾ ਨਾਂ ਪੰਜਾਬ ਦਾ, ਆਪਣੇ ਮਾਤਾ ਪਿਤਾ ਦਾ ਨਾਂ ਪੂਰੀ ਦੁਨੀਆ ਦੇ ਵਿੱਚ ਰੋਸ਼ਨ ਕਰੋ। ਉਹ ਲੈ ਗਿਆ, ਲੈ ਗਿਆ ਮੁੰਡਾ, ਲੈ ਗਿਆ, ਲੈ ਗਿਆ, ਲੈ ਗਿਆ ਪੁਆਇੰਟ। ਚੜ੍ਹਦੀ ਕਲਾ, ਚੜ੍ਹਦੀ ਕਲਾ ਸਿੰਘੋ, ਨਸ਼ਿਆਂ ਨੂੰ ਛੱਡੋ, ਖੇਡਾਂ ਖੇਡੋ ਕਬੱਡੀਆਂ, ਮਾਂ ਖੇਡ ਕਬੱਡੀ। ਵਾਹਿਗੁਰੂ ਵਾਹਿਗੁਰੂ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹਰੇਕ ਨੌਜਵਾਨ ਖੇਡ ਵੱਲ ਧਿਆਨ ਦੇਵੇ ਤੇ ਨਸ਼ੇ ਨੂੰ ਤਿਆਗੇ। ਵੀਰਾਂ ਦੇ ਨਾਲ ਵੀਰਾਂ ਨੂੰ ਪ੍ਰੇਮ ਹੋਣਾ ਚਾਹੀਦਾ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਤੁਹਾਨੂੰ ਹਰ ਇੱਕ ਤਰ੍ਹਾਂ ਦੀ ਵੀਡੀਓ ਮਿਲੂਗੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚੱਬਾ ਸਾਹਿਬ ਦੀ ਧਰਤੀ, ਨਿਹੰਗ ਸਿੰਘ ਫੌਜਾਂ ਦਾ ਪੜਾਅ ਚੱਬਾ ਸਾਹਿਬ।
ਉਹ ਗੋਰਿਆ ਵਾਲੇ ਮੇਰੇ ਆਇਆ।
ਨਸ਼ਿਆਂ ਨੂੰ ਛੱਡੋ, ਖੇਡਾਂ ਖੇਡੋ ਕਬੱਡੀਆਂ।
ਓਏ ਤੈਨੂੰ ਬਾਬਾ ਕਲਾਸ ਪਿਆ ਗਿਆ ਨੂੰ ਇੱਥੇ।
ਦੀਪ ਸਿੰਘ ਖਾਲਸਾ ਦਾ ਚੈਨਲ ਤੁਹਾਡੇ ਵਾਸਤੇ ਮਨੋਰੰਜਨ। ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਚੈਨਲ ਸਬਸਕ੍ਰਾਈਬ ਕਰੋ। ਵੀਰ ਭਰਾਓ, ਇਹ ਤੁਹਾਡਾ ਆਪਣਾ ਚੈਨਲ ਹੈ। ਹਲੋ ਵੀਰ। ਆਉਂਦਾ ਜੇ ਮੁੰਡਾ ਰੇਡ ਤੇ। ਇਹਦੇ ਨਾਲ ਤੁਹਾਨੂੰ ਇੰਨਾ ਪ੍ਰਸਾਰਣ ਦਿਖਾ ਰਹੇ ਹਾਂ, ਫੇਰ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਬੱਡੀ ਚਲੋ ਦੇਖ ਲਓ।